ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਉਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰਾਂਗੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਸੀ। ਐਤਵਾਰ ਦਾ ਦਿਨ ਚਾਰ ਪੰਜ ਦੋ ਹਜ਼ਾਰ ਪੱਚੀ।
ਕਿਸੇ ਨੇ ਕੋਈ ਹੋਰ ਫਲ ਕਰ ਦਿੱਤਾ। ਕਈ ਵਾਰ ਜਾਂਦੀ ਕੂੜੇ ਵਿੱਚ
ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ।
ਹੁਣ ਉਹ ਜਿਹੜੀ ਵੇਲ ਜੇ ਤੇ ਉਹ ਨੀਵੇਂ ਪਾਸੇ ਨੂੰ ਤੁਰ ਪਏ ਤੇ ਟੋਏ ਵਿੱਚ ਪੈ ਕੇ ਗਲ ਜਾਏਗੀ, ਤੇ ਜੇ ਵੱਡੇ ਰੁੱਖ ਦਾ ਆਸਰਾ ਮਿਲ ਜਾਏ ਉਨੀ ਵੱਡੀ ਹੋ ਜਾਂਦੀ ਜਿੰਨਾ ਰੁੱਖ। ਨਾਮਦੇਵ ਜੀ ਦੇ ਪੱਲੇ ਪੈਸਾ ਨਹੀਂ ਹੈ, ਸੈਨ ਜੀ ਦੇ ਪੱਲੇ ਅਮੀਰੀ ਨਹੀਂ ਹੈ, ਪਰ ਉਹ ਵੱਡੇ ਉਹਨਾਂ ਦੇ ਨਾਲ ਗੁਣੀ ਗਈ ਜਿਨ ਕਹਿ ਰੱਖਿਆ ਤੂੰ ਵਸੈ ਤੇ ਨਾਲ ਗੁਣੀ ਗਈ। ਕੌਣ ਵੱਡਾ? ਮਾਇਆ ਪਿਆ ਵੱਡਾ ਜਿਨ ਰਾਮ ਇਹ ਨਹੀਂ ਤੇ ਆਪਸ ਕੋ ਜੋ ਜਾਵੇ ਲੱਗਦੀ ਹੋਵੇ ਤੇ ਭਾਵੇਂ ਤੇ ਭੋਜਨ ਵੱਡਾ ਹੋ ਜਾਵੇ, ਉਹਨੂੰ ਰਾਜਾ ਕਿਹਾ ਜਾਂਦਾ। ਪਤਾ ਨਹੀਂ ਵੱਡੇ ਰਾਜੇ ਆਏ, ਕਿੰਨੇ ਕੁ ਧਨਵਾਨ ਆਏ, ਕਿੰਨੇ ਕੁ ਰੁਤਬਿਆਂ ਵਾਲੇ ਆਏ ਇਸ ਮਿੱਟੀ ਦੇ ਵਿੱਚ। ਸਭ ਮਿੱਟੀ ਹੈ। ਕਹਿੰਦੇ ਸਿਕੰਦਰ ਦੀ ਮਾਂ ਬੜੀਆਂ ਉਤਰਿਆ। ਕਹਿੰਦੇ ਮਾਤਾ ਕਿਹਨੂੰ ਰੋਂਦੀ ਆ? ਕਹਿੰਦੀ ਮੈਂ ਵਿਸ਼ਵ ਵਿਜੇਤਾ ਸਿਕੰਦਰ ਨੂੰ ਆ ਕੇ ਮੂਰਤੀ ਨਾਲ ਕਬਰ ਚ ਪਾਈ। ਦਾਨਿਸ਼ਵਰ ਨੇ ਬਿਆਨ ਕਰਦੇ ਆ ਕਰ ਇਸ ਕਹਾਣੀ ਨੂੰ ਅੱਗੇ ਬੜਾ ਖੂਬਸੂਰਤ ਰੰਗ ਦਿੱਤਾ। ਉਹ ਕਹਿਣ ਲੱਗਾ, ਅੱਛਾ ਮਾਂ, ਇੱਥੇ ਉਹ ਮਿੱਟੀ ਹੋਵੇ ਜਿਹਨਾਂ ਨੇ ਇੱਕ ਇੱਕ ਲੱਖ ਟਕਾ ਮੁੰਦਰੀ ਦੀ ਕਢਾਈ ਦਿੱਤੀ ਸੀ, ਉਹ ਕਿਹੜੇ ਮੁੰਦਰੀ ਵਾਲੇ ਨੂੰ ਅਟਲ ਅਟਲ ਭਇਓ ਜਾਪੈ ਗੁਰ ਪੂਰੇ ਦੁਖੀਆ ਦੁਖੀਆ ਸੱਚੇ ਪਾਤਸ਼ਾਹ ਇਹ ਵਡਿਆਈ ਕਿਤੇ ਜੁੜ ਕੇ ਵੇਖ ਗੁਰ ਪੂਰੇ ਦੇ ਨਾਲ, ਉਹਦੇ ਤੋਂ ਮਿਲਦੀ ਹੈ ਸਭ।
ਆਓ ਆਪਾਂ ਦਰਸ਼ਨ ਕਰਦੇ ਹਾਂ ਭੋਰਾ ਸਾਹਿਬ ਜੀ ਦੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਸੀ।
ਕਰਨੀ ਨਾਰਾਇਣ ਯਾਤਰਾ ਸੌਖੀ ਕਰਨੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਵੀਡੀਓ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ। ਮੈਂ ਤੁਹਾਡਾ ਆਪਣਾ Rampal Singh news and vlog YouTube channel. ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਤੁਹਾਨੂੰ ਹੋਰ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿਸੇ ਨੇ ਡੰਡਾ ਲਾ ਦਿੱਤਾ, ਕਿਸੇ ਨੇ ਕੋਈ ਹੋਰ ਫਲ ਕਰ ਦਿੱਤਾ। ਕਈ ਵਾਰੀ ਆਪੇ ਹੀ ਉੱਗ ਪੈਂਦੇ ਆ। ਕੂੜੇ ਵਿੱਚ ਬੀਜ ਲਏ, ਬੀਜ ਤੋਂ ਰੁੱਖ ਬਣ ਗਏ। ਹੁਣ ਉਹ ਜਿਹੜੀ ਵੇਲ ਉੱਗਣੀ ਨਾ, ਜੇ ਤੇ ਉਹ ਨੀਵੇਂ ਪਾਸੇ ਨੂੰ ਤੁਰ ਪਏ ਤੇ ਟੋਏ ਵਿੱਚ ਪੈ ਕੇ ਗਲ ਜਾਏਗੀ, ਤੇ ਜੇ ਵੱਡੇ ਰੁੱਖ ਦਾ ਆਸਰਾ ਮਿਲ ਜਾਏ ਤੇ ਉਨੀ ਵੱਡੀ ਹੋ ਜਾਂਦੀ ਜਿੰਨਾ ਰੁੱਖ।
ਹੁਣ ਤਾਂ ਵਾਪਸੀ ਆ ਸਾਡੀ। ਬਾਬਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਛੋਟੂ? ਆਪਾਂ ਠੀਕ ਆ ਪੁੱਤ, ਵਧੀਆ। ਹੋਰ ਠੀਕ ਆ? ਹਾਂ, ਕੀ ਚੱਕਿਆ ਹੋਇਆ? ਅੱਛਾ, ਬੋਟਲ ਪਾਣੀ ਵਾਲੀ ਹੈ। ਹੋਰ ਠੀਕ ਠਾਕ?
ਜਾਓ ਭਾਈ ਤੁਸੀਂ ਆਲਮਗੀਰ ਨੂੰ ਹੁਣ।
ਹਾਏ ਮੱਟੂ, ਜਾ ਕੇ ਕਮਲੀਏ ਚੱਕ ਲਈ ਗੁਰੂ ਘਰ ਜਾ ਕੇ।
ਕੱਲ ਖੀਰ ਖਾ।